ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਜਿਹੜੇ ਵੀ ਸਾਡੇ YouTube channel ਅਤੇ Facebook page ਤੇ ਨਵੇਂ ਆਏ ਨੂੰ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ। ਇਸ ਦੇ ਵਿੱਚ ਜਿਹੜਾ ਕਿ ਆਪਣੀ ਪਟਿਆਲਾ ਸ਼ਾਹੀ ਪੱਗ ਦੀ ਜਿਹੜੀ ਕੀ ਹੈ ਪੂਣੀ ਅਤੇ base ਜਿਹੜੇ ਕਿ ਵੀਡੀਓ ਦੇ ਵਿੱਚ ਸ਼ਾਮਿਲ ਨੇ। ਜਿਹੜੇ ਆਪਾਂ ਆਪਣੀ ਪਟਿਆਲਾ ਸ਼ਾਹੀ ਪੱਗ ਦੀ ਪੂਣੀ ਕਰਨੀ ਹੈ, ਪਹਿਲਾਂ ਆਪਾਂ ਜਿਹੜੇ ਕਿ ਪੱਗ ਨੂੰ ਸਿਉਣ ਤੋਂ ਫੜ ਕੇ, ਜਿੱਥੇ ਆਪਣੀ ਪੱਗ ਦੀ ਸਿਉਣ ਹੁੰਦੀ ਹੈ ਉੱਥੋਂ ਫੜ ਕੇ ਜਿਹੜਾ ਕਿ ਆਪਾਂ ਆਪਣੀ ਪੱਗ ਨੂੰ ਜਿਹੜਾ ਕਿ ਦਸਤਾਰ ਨੂੰ ਆਪਾਂ ਪਾਣੀ ਲਾ ਲੈਣਾ ਹੈ। ਪਾਣੀ ਲਾਉਣ ਤੋਂ ਬਾਅਦ ਆਪਾਂ ਆਪਣੇ ਪੱਗ ਦੇ ਜਿਹੜੇ ਕੀ ਹੈ ਦੋ ਕਿਨਾਰੇ ਫੜਨ ਤੋਂ ਬਾਅਦ ਇੱਕ ਕਿਨਾਰਾ ਆਪਾਂ ਫੜ ਲੈਣਾ ਹੈ ਅਤੇ ਇੱਕ ਕਿਨਾਰਾ ਆਪਾਂ ਕਿਸੇ ਹੋਰ ਨੂੰ ਫੜਾ ਕੇ ਜਿਹੜੇ ਕੀ ਹੈ ਆਪਾਂ ਜਿਹੜੇ ਕਿ ਦਸਤਾਰ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸਦੇ ਦੋਨੇ ਜਿਹੜੇ ਕਿਨਾਰੇ ਆ ਉਹਨੂੰ ਅੰਦਰ ਵੱਲ ਨੂੰ ਕਰਕੇ ਜਿਹੜੇ ਕਿ ਆਪਾਂ ਦਸਤਾਰ ਨੂੰ ਖਿੱਚ ਕੇ ਅਤੇ ਆਪਾਂ ਜਿਹੜੀ ਕੀ ਹੈ ਗੱਠ ਮਾਰ ਲੈਣੀ ਹੈ। ਜਿਸ ਨਾਲ ਗੱਠ ਮਾਰਨ ਦਾ ਇਹ ਫਾਇਦਾ ਹੁੰਦਾ ਕਿ ਜਿਹੜੀ ਆਪਾਂ ਪੂਣੀ ਕੀਤੀ ਹੁੰਦੀ ਹੈ ਉਹ ਆਪਣੀ ਪੂਣੀ ਖੁੱਲ੍ਹਦੀ ਨਹੀਂ। ਅਤੇ ਜਦੋਂ ਆਪਾਂ ਹੁਣ ਆਪਣੀ ਪਟਿਆਲਾ ਸ਼ਾਹੀ ਦਸਤਾਰ ਦੀ ਪੂਣੀ ਕਰਨੀ ਹੈ, ਜਿਹੜਾ ਕਿ ਆਪਾਂ ਪੂਣੀ ਜਦੋਂ ਵੀ ਕਰਨੀ ਹੈ, ਆਪਾਂ ਜਿਹੜੀ ਕੀ ਹੈ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਲੜਾਂ ਨੂੰ ਐਂ ਚੰਗੀ ਤਰ੍ਹਾਂ ਖਿਲਾਰ ਕੇ ਜਿਹੜੇ ਕੀ ਹੈ ਚੰਗੀ ਤਰ੍ਹਾਂ ਫਿਰ ਆਪਾਂ ਲੜਾਂ ਨੂੰ ਇਕੱਠਾ ਕਰਕੇ ਜਿਹੜੇ ਕੀ ਹੈ ਪੂਣੀ ਨੂੰ ਆਪਾਂ ਹਿਲਾਉਣਾ ਹੈ। ਇਸ ਨਾਲ ਜਿਹੜੇ ਕਿ ਆਪਣੀ ਜਿਹੜੀ ਕਿ ਪੱਗ ਦਾ ਜਿਹੜਾ ਕਿ ਮੋਟਾ ਪਾਸਾ, ਪੂਣੀ ਦਾ ਮੋਟਾ ਪਾਸਾ ਥੱਲੇਲੇ ਪਾਸੇ ਆ ਜਾਂਦਾ ਹੈ ਅਤੇ ਜਿਹੜੇ ਕਿ ਆਪਣੀ ਪੂਣੀ ਦਾ ਬੰਦ ਪਾਸਾ, ਮਤਲਬ ਖੁੱਲ੍ਹਦਾ ਪਾਸਾ ਉੱਪਰਲੀ ਸਾਈਡ ਹੁੰਦਾ ਹੈ। ਜਿਹੜਾ ਆਪਣੀ ਪੂਣੀ ਦਾ ਤੁਸੀਂ ਦੇਖ ਸਕਦੇ ਹੋ ਖੁੱਲ੍ਹਦਾ ਪਾਸਾ, ਜਿੱਥੋਂ ਆਪਾਂ ਪੂਣੀ ਕਰ ਰਹੇ ਹਾਂ, ਉਹ ਆਪਾਂ ਜਿਹੜੇ ਕਿ ਚੰਗੀ ਤਰ੍ਹਾਂ ਅਤੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਲੜਾਂ ਨੂੰ ਇਕੱਠਾ ਕਰਕੇ ਆਪਾਂ ਜਿਹੜੇ ਕਿ ਸਾਫ਼ ਨਾਲ ਦੀ ਨਾਲ ਆਪਾਂ ਲੜ ਨੂੰ ਸਾਫ਼, ਮਤਲਬ ਪੂਣੀ ਸਫਾਈ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਲੜਾਂ ਨੂੰ ਇਕੱਠਾ ਕਰਕੇ ਆਪਾਂ ਜਦ ਵੀ ਪੂਣੀ ਕਰਨੀ ਹੈ ਤਾਂ ਆਪਾਂ ਹਰੇਕ ਲੜ ਨੂੰ ਜਿਹੜੇ ਕਿ ਹਿਲਾਉਣਾ ਹੈ, ਛੇਕ ਜ਼ਰੂਰ ਕਰਨਾ ਹੈ। ਇਸ ਨਾਲ ਇਹ ਹੁੰਦਾ ਹੈ ਕਿ ਆਪਣੀ ਜਿਹੜੀ ਕਿ ਪੂਣੀ ਆ, ਪੂਣੀ ਦਾ ਮੋਟਾ ਪਾਸਾ ਥੱਲੇ ਆ ਜਾਂਦਾ ਹੈ। ਅਤੇ ਹੁਣ ਆਪਣਾ ਪਟਿਆਲਾ ਸ਼ਾਹੀ ਪੱਗ ਦਾ ਜਿਹੜਾ ਕਿ ਹੈ base, ਆਪਣੀ ਜਿਹੜੀ ਕਿ ਪੂਣੀ ਆਪਾਂ ਆਪਣੀ ਪਟਿਆਲਾ ਸ਼ਾਹੀ ਦਸਤਾਰ ਦੀ ਕਰ ਲਈ ਹੈ। ਹੁਣ ਜਦੋਂ ਆਪਾਂ ਆਪਣੀ ਪਟਿਆਲਾ ਸ਼ਾਹੀ ਦਸਤਾਰ ਦਾ base ਸਜਾਉਣਾ ਹੈ, ਉਹ ਵੀ ਕੁਛ ਇਸੇ ਤਰ੍ਹਾਂ ਜਿਹੜੀ ਕਿ ਆਪਾਂ ਆਪਣੇ ਪਟਿਆਲਾ ਸ਼ਾਹੀ ਦਸਤਾਰ ਦਾ base ਆਪਾਂ ਪਹਿਲਾਂ ਆਪਣੇ ਕੇਸਾਂ ਦੇ ਵਿੱਚ, ਜਿਹਨਾਂ ਵੀਰਾਂ ਦਾ ਅੰਮ੍ਰਿਤ ਛਕਿਆ ਹੋਇਆ, ਆਪਾਂ ਕੇਸਾਂ ਦੇ ਵਿੱਚ ਕੰਘਾ ਕਰਨ ਤੋਂ ਬਾਅਦ ਜਿਹੜਾ ਕੀ ਹੈ ਜਿਹੜੇ ਵੀਰਾਂ ਦਾ ਅੰਮ੍ਰਿਤ ਛਕਿਆ ਉਹਨਾਂ ਨੇ ਆਪਣੇ ਕੇਸਾਂ ਦੇ ਵਿੱਚ ਜਿਹੜੇ ਕਿ ਕੰਘਾ ਸਾਹਿਬ ਲਗਾ ਲੈਣਾ ਹੈ। ਕੰਘਾ ਲਗਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਜੂੜਾ ਜਿਹੜਾ ਕਿ ਆਪਣੇ ਕੰਨ ਤੋਂ ਥੋੜ੍ਹਾ ਜਿਹਾ ਉੱਪਰ ਕਰਨਾ ਹੈ, ਮਤਲਬ ਆਪਾਂ ਜਦੋਂ ਵੀ ਆਪਣੇ ਕੇਸਾਂ ਦਾ ਜੂੜਾ ਕੰਨ ਦੇ ਕੋਲ ਕਰਨਾ ਹੈ, ਅੱਖ ਦੇ ਕੋਲ ਆਪਾਂ ਜੂੜਾ ਕਰਨ ਤੋਂ ਬਾਅਦ ਜਿਹੜਾ ਕਿ 1 ਮੀਟਰ ਜਾਂ 2.5 ਮੀਟਰ ਦਾ ਜਿਹੜਾ ਕਿ ਆਪਾਂ base ਲੈ ਲੈਣਾ ਹੈ। base ਲੈਣ ਤੋਂ ਬਾਅਦ ਆਪਾਂ ਉਹਨੂੰ ਟਰਾਇਐਂਗਲ ਸ਼ੇਪ ਵਾਂਗ ਜਿਹੜਾ ਕਿ ਆਪਣੇ ਜੂੜੇ ਦੇ ਉੱਪਰ ਧਰਨ ਤੋਂ ਬਾਅਦ ਜਿਹੜਾ ਕੀ ਹੈ ਆਪਣੇ ਜੂੜੇ ਦੇ ਉੱਪਰੋਂ ਲਿਆ ਕੇ ਆਪਣਾ ਉੱਪਰੋਂ ਲਿਆਉਣ ਤੋਂ ਬਾਅਦ ਜਿਹੜਾ ਕਿ ਆਪਾਂ ਲੜ ਨੂੰ ਆਪਣੇ ਜਿਹੜਾ ਲੜ ਆਪਾਂ ਆਪਣੇ ਜੂੜੇ ਦੇ ਉੱਪਰੋਂ ਲਗਾਇਆ ਸੀ, ਉਸ ਲੜ ਨੂੰ ਚੰਗੀ ਤਰ੍ਹਾਂ ਆਪਾਂ ਇਸ ਨੂੰ ਖਿੱਚ ਕੇ, ਇਸ ਪੱਲੇ ਨੂੰ ਆਪਾਂ ਖਿੱਚ ਕੇ ਜਿਹੜਾ ਕਿ ਸਾਫ਼ ਕਰਕੇ ਬਸ ਇਸ ਪੱਲੇ ਨੂੰ ਥੋੜ੍ਹਾ ਜਿਹਾ ਖਿੱਚ ਕੇ, ਜੇਕਰ ਤੁਹਾਡਾ ਜੂੜੇ ਦੇ ਕੰਨ ਕੋਲ ਡੁੰਗ ਪੈਂਦਾ ਤਾਂ ਤੁਸੀਂ ਇਸ ਥਾਂ 'ਤੇ ਕੱਪੜਾ ਪਾ ਸਕਦੇ ਹੋ। ਕੱਪੜਾ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਦਸਤਾਰ ਦੇ ਵਿੱਚ ਸਾਡਾ base ਠੀਕ ਨਹੀਂ ਹੈ ਜਾਂ ਕੰਨ ਦੇ ਕੋਲ ਡੁੰਗ ਪੈਂਦਾ, ਤਾਂ ਤੁਸੀਂ ਜਿਹੜੇ ਕਿ ਕੱਪੜਾ ਪਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਅਤੇ ਤੁਸੀਂ ਵੀ ਜੇਕਰ ਇਸੇ ਤਰ੍ਹਾਂ ਦੀ ਹੋਰ ਦਸਤਾਰਾਂ ਦੀਆਂ, ਦਮਾਲੇ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੇ ਨਵੇਂ ਨਵੇਂ ਦਸਤਾਰਾਂ ਦੀਆਂ, ਗੋਲ ਦਸਤਾਰਾਂ ਦੀਆਂ, ਦਮਾਲੇ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਜਦੋਂ ਆਪਾਂ ਇਹ ਅਗਲਾ ਪੱਲਾ ਲਗਾਉਣਾ ਹੈ, ਆਪਾਂ ਜਿਹੜੇ ਕਿ base ਦੇ ਵਿੱਚ ਉੱਪਰਲੀ ਸਾਈਡ ਤੋਂ ਵੀ ਜਿਹੜਾ ਕਿ ਕੱਪੜਾ ਜ਼ਰੂਰ ਇੱਕ ਪਾ ਲੈਣਾ ਹੈ। ਇਸ ਨਾਲ ਜਿਹੜਾ ਕਿ ਆਪਣੇ ਪੱਗ ਜਿਹੜੀ ਕਿ ਹੈ ਦੋਨੇ ਸਾਈਡਾਂ ਤੋਂ ਜਿਹੜੀ ਕਿ ਬਰਾਬਰ ਸ਼ੇਪ ਦੇ ਵਿੱਚ ਰਹਿੰਦੀ ਹੈ। ਕਈ ਵੀਰ ਕੀ ਕਰਦੇ ਹਨ, ਜਿਹੜੇ ਕਿ ਜੂੜੇ ਵਾਲੀ ਸਾਈਡ ਹੀ ਜਿਹੜਾ ਕਿ ਕੱਪੜਾ ਵੱਧ ਪਾ ਲੈਂਦੇ ਹਨ ਅਤੇ ਉਹਨਾਂ ਦੀ ਦਸਤਾਰ ਜਿਹੜੀ ਕਿ ਹੈ ਜੂੜੇ ਵਾਲੀ ਸਾਈਡ ਤੋਂ ਵੱਧ ਇੱਧਰ ਨੂੰ ਉੱਭੜ ਜਾਂਦੀ ਹੈ। ਮਤਲਬ ਦਸਤਾਰ ਜਿਹੜੀ ਕਿ ਆਪਣੀ ਵੱਧ ਜੂੜੇ ਵਾਲੀ ਸਾਈਡ ਤੋਂ ਨਿਕਲੀ ਹੁੰਦੀ ਹੈ ਅਤੇ ਇੱਕ ਇੱਕ ਸਾਈਡ ਤੋਂ ਜਿਹੜੀ ਕਿ ਦਸਤਾਰ ਆਪਣੀ ਦਬੀ ਹੁੰਦੀ ਹੈ। ਇਸ ਲਈ ਆਪਾਂ ਜਿਹੜੀ ਕਿ ਦੋਨੇ ਸਾਈਡ 'ਤੇ ਆਪਣਾ ਕੱਪੜਾ ਪਾਉਣਾ ਹੈ। ਜੂੜੇ ਵਾਲੀ ਸਾਈਡ ਵੀ ਆਪਾਂ ਜਿਹੜਾ ਕਿ ਥੋੜ੍ਹਾ ਜਿਹਾ ਕੱਪੜਾ ਪਾ ਲੈਣਾ ਹੈ, ਤੁਸੀਂ ਦੇਖ ਸਕਦੇ ਹੋ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੇ ਕਿ ਜੂੜੇ ਵਾਲੀ ਸਾਈਡ ਵੀ ਆਪਾਂ ਆਪਣਾ ਕੱਪੜਾ ਪਾਇਆ ਹੈ, ਉਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਵੀ ਆਪਣਾ ਕੱਪੜਾ ਪਾਉਣਾ ਹੈ ਜਿੱਥੋਂ ਆਪਾਂ ਲੜ ਸਾਫ਼ ਲਗਾਉਂਦੇ ਹਾਂ। ਇੱਕ ਆਪਾਂ ਜੂੜੇ ਵਾਲੀ ਸਾਈਡ ਕੱਪੜਾ ਪਾਉਣਾ ਹੈ ਅਤੇ ਇੱਕ ਇੱਧਰਲੀ ਸਾਈਡ ਵੀ ਜਿਹੜਾ ਕਿ ਆਪਾਂ ਕੱਪੜਾ ਜ਼ਰੂਰ ਪਾ ਲੈਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਈ ਵੀਰ ਜਿਹੜੇ ਕਿ ਦਸਤਾਰ ਸਿੱਖਣਾ ਚਾਹੁੰਦੇ ਆ ਜਾਂ ਕਈ ਵੀਰ ਦਸਤਾਰ ਉਹਨਾਂ ਨੂੰ ਸਜਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਅਤੇ ਜਿਹੜਾ ਵੀਰਾਂ ਨੂੰ ਜਿਹੜੀ ਕਿ patiala shahi pagg ਦੀ ਪੂਣੀ ਕਰਨ ਦੇ ਵਿੱਚ ਜਾਂ base ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹਨਾਂ ਵੀਰਾਂ ਤੱਕ ਵੱਧ ਤੋਂ ਵੱਧ ਵੀਡੀਓ ਪਹੁੰਚਾਇਓ, ਕਿਉਂਕਿ ਇਹ ਉਸੇ ਟੋਪਿਕ 'ਤੇ ਵੀਡੀਓ ਬਣੀ ਆ ਕਿ patiala shahi pagg ਦੀ ਪੂਣੀ ਅਤੇ ਉਹਨਾਂ ਦਾ ਉਸਦਾ base ਬਾਰੇ ਜਿਹੜੀ ਕਿ ਇਸ ਵੀਡੀਓ ਦੇ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਵੇਗੀ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਜ਼ਰੂਰ ਕਰਿਓ। ਹੁਣ ਜਿਹੜਾ ਕਿ ਆਪਾਂ ਇਹ ਪੱਲਾ ਜਿਹੜਾ ਆਪਾਂ ਜੂੜੇ ਵਾਲੀ ਸਾਈਡ ਕੱਪੜਾ ਪਾਇਆ ਸੀ ਅਤੇ ਅਗਲਾ ਪੱਲਾ ਜਿਹੜਾ ਕਿ ਜਿੱਥੋਂ ਜਿਹੜੇ ਸਾਈਡ ਆਪਾਂ ਕੱਪੜਾ ਪਾਇਆ ਸੀਗਾ, ਉਸੇ ਸਾਈਡ ਜਿਹੜਾ ਕਿ ਆਪਾਂ ਇਹ ਉਸਦੇ ਉੱਪਰੋਂ ਜਿਹੜਾ ਕਿ ਪੱਲਾ ਘੁਮਾ ਕੇ ਲਗਾ ਦੇਣਾ ਹੈ। ਅਤੇ ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਾਂ ਕਾਲੇ ਰੰਗ ਦਾ ਇਹ ਕੱਪੜਾ ਇਸ ਲਈ ਵਰਤਿਆ ਹੈ ਕਿਉਂਕਿ ਕਈ ਵੀਰਾਂ ਦਾ ਜਿਹੜੇ ਕਿ ਪਹਿਲੇ ਲੜ 'ਚ ਡੁੰਗ ਪੈ ਜਾਂਦਾ ਹੈ, ਜਿਹੜਾ ਕਿ ਇਹ ਕੱਪੜਾ ਆਪਣੇ ਜਿਹੜੇ ਕਿ ਲੜਾਂ ਨੂੰ ਉੱਪਰ ਖੜ੍ਹਾ ਕੇ ਰੱਖਦਾ ਹੈ ਅਤੇ ਇਸ ਨਾਲ ਜਿਹੜੇ ਕਿ ਆਪਣੇ ਪਹਿਲੇ ਲੜ ਦੇ ਵਿੱਚ ਡੁੰਗ ਵੀ ਨਹੀਂ ਪੈਂਦਾ। ਇਸੇ ਕਰਕੇ ਆਪਾਂ ਜਿਹੜਾ ਕਿ ਹੈ ਇਹ ਕੱਪੜਾ ਜਿਹੜਾ ਕਿ ਸਾਈਡ 'ਤੇ ਬੰਨ੍ਹਿਆ ਹੈ। ਅਤੇ ਜਦੋਂ ਆਪਾਂ ਆਪਣੀ 50 ਲਾਉਣੀ ਹੈ ਦਸਤਾਰ ਦੀ, ਤਾਂ ਆਪਾਂ ਇਹ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਕਿ ਆਪਣੀ ਜਿਹੜੀ 50 ਦੀ 50 ਆਪਾਂ ਆਪਣੇ ਮੱਥੇ ਤੋਂ ਉੱਪਰ, ਮਤਲਬ ਤਿੰਨ ਉਂਗਲਾਂ, ਤੁਸੀਂ ਦੇਖ ਸਕਦੇ ਹੋ, ਤਿੰਨ ਉਂਗਲਾਂ ਨਾਪ ਕੇ ਆਪਾਂ ਜਿਹੜੀ ਕਿ 50 ਆਪਣੇ ਹਿਸਾਬ, ਜਿੱਥੇ ਤੁਹਾਡੀ ਤਿੰਨ ਉਂਗਲਾਂ ਆਉਂਦੀਆਂ ਨੇ, ਉਸ ਤੋਂ ਉੱਪਰ ਆਪਾਂ ਜਿਹੜੀ ਕਿ ਆਪਣੀ 50 ਲਗਾਉਣੀ ਹੈ, 50 ਬੰਨ੍ਹਣੀ ਹੈ। ਅਤੇ ਆਪਾਂ ਜਦੋਂ ਵੀ 50 ਬੰਨ੍ਹਣੀ ਹੈ ਤਾਂ ਆਪਾਂ ਹਮੇਸ਼ਾ 50 ਨੂੰ ਸਿਰਫ ਇੱਕ ਗੱਠ ਮਾਰਨੀ ਹੈ, ਆਪਾਂ 50 ਨੂੰ ਦੋ ਗੱਠ ਨਹੀਂ ਮਾਰਦੀ। ਜੇਕਰ ਆਪਾਂ 50 ਨੂੰ ਕਈ ਵਾਰ ਦੋ ਗੱਠਾਂ ਮਾਰ ਦਿੰਦੇ ਹਾਂ ਤਾਂ ਉਹ ਕੀ ਹੁੰਦਾ ਹੈ ਕਿ ਵੀ ਕਈ ਵੀਰਾਂ ਦਾ ਨਾ ਬੈਕ ਤੋਂ ਜਿਹੜਾ ਕਿ ਸਿਰ ਦੁਖਣ ਲੱਗ ਜਾਂਦਾ, ਉਹ ਸਿਰ ਦੁਖਣ ਦਾ ਇਹੀ ਕਾਰਨ ਹੁੰਦਾ ਕਿ ਉਹ ਵੀਰ ਵੱਧ ਤੋਂ ਵੱਧ ਨਾ ਕੀ ਕਰ ਲੈਂਦੇ ਨੇ, ਉਹ ਵੀ ਨਾ ਜਿਹੜੀ ਕਿ 50 ਦੀ ਗੱਠ ਦੋ ਵਾਰ ਮਾਰ ਲੈਂਦੇ ਆ, ਤਾਂ ਕਰਕੇ ਕਈ ਵੀਰਾਂ ਦਾ ਜਿਹੜਾ ਕਿ ਸਿਰ ਦੁਖਣ ਲੱਗ ਜਾਂਦਾ ਹੈ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੇ ਹੋਰ ਦਸਤਾਰਾਂ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਆਪਣੀ ਪਟਿਆਲਾ ਸ਼ਾਹੀ ਦਸਤਾਰ ਸਜਾਉਣ ਲੱਗੇ, ਤੁਸੀਂ ਦੇਖ ਸਕਦੇ ਹੋ। ਆਪਾਂ ਪਟਿਆਲਾ ਸ਼ਾਹੀ ਦਸਤਾਰ ਦਾ ਪਹਿਲਾ ਲੜ ਜਿਹੜੇ ਕਿ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ, ਜਿੱਥੇ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜਦੋਂ ਪੂਣੀ ਕਰਦੇ ਹਾਂ ਤਾਂ ਆਪਾਂ ਜਿਹੜੀ ਕਿ ਇਕੱਲੇ ਇਕੱਲੇ ਪੱਲੇ ਨੂੰ ਖੋਲ੍ਹ ਕੇ, ਤੁਸੀਂ ਦੇਖ ਸਕਦੇ ਹੋ, ਆਪਾਂ ਇਕੱਲਾ ਇਕੱਲਾ ਪੱਲਾ ਇਕੱਠਾ ਕਰਕੇ ਜਿਹੜੀ ਕਿ ਪੂਣੀ ਨੂੰ ਹਿਲਾਇਆ ਸੀਗਾ, ਉਸ ਨਾਲ ਪੂਣੀ ਦਾ ਮੋਟਾ ਪਾਸਾ ਜਿਹੜਾ ਕਿ ਥੱਲੇ ਵਾਲੇ ਪਾਸੇ ਆ ਗਿਆ ਸੀ। ਹੁਣ ਉਹ ਜਦੋਂ ਆਪਾਂ ਦਸਤਾਰ ਸਜਾਉਣੀ ਤਾਂ ਉਹ ਮੋਟਾ ਪਾਸਾ ਜਿਹੜਾ ਕਿ ਆਪਣੀ ਦਸਤਾਰ ਦੇ ਉੱਪਰ ਵਾਲੀ ਸਾਈਡ ਆਏਗਾ ਅਤੇ ਪਤਲਾ ਪਾਸਾ ਜਿਹੜਾ ਕਿ ਥੱਲੇ ਵਾਲੀ ਸਾਈਡ ਆਏਗਾ। ਤਾਂ ਹੁਣ ਆਪਾਂ ਜਿਹੜਾ ਆਪਾਂ ਖੁੱਲ੍ਹਦਾ ਪਾਸਾ ਥੱਲੇ ਵਾਲੀ ਸਾਈਡ, ਜਿਹੜਾ ਖੁੱਲ੍ਹਦਾ ਪਾਸਾ ਸੀਗਾ ਆਪਣਾ, ਉਹ ਹੁਣ ਆਪਾਂ ਜਿਹੜੇ ਕਿ ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕਦੇ ਹੋਏ ਜਿਹੜਾ ਆਪਣਾ ਪੂਣੀ ਦਾ ਖੁੱਲ੍ਹਦਾ ਪਾਸਾ ਸੀ ਉਹਨੂੰ ਇੱਕ ਵਾਰ ਜਿਹੜਾ ਕਿ ਆਪਾਂ ਅੰਦਰ ਨੂੰ ਫੋਲਡ ਕਰਕੇ ਜਿਹੜਾ ਕਿ ਪੂਣੀ ਦਾ ਮੋਟਾ ਪਾਸਾ ਉੱਪਰਲੀ ਸਾਈਡ ਰੱਖਦੇ ਹੋਏ ਜਿਹੜਾ ਕਿ ਲੜ ਨੂੰ ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕ ਕੇ ਜਿਹੜਾ ਕਿ ਆਪਾਂ ਪਹਿਲੇ ਲੜ ਨੂੰ ਲਗਾ ਦੇਣਾ ਹੈ। ਅਤੇ ਦੂਸਰਾ ਲੜ ਵੀ ਆਪਾਂ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਕੇ ਜਿਹੜਾ ਕਿ ਆਪਾਂ ਲੜ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ, ਜਿਹੜਾ ਆਪਣਾ ਪੂਣੀ ਦਾ ਜਿਹੜਾ ਕਿ ਮੋਟਾ ਪਾਸਾ ਤੁਹਾਨੂੰ ਪੂਣੀ 'ਚ ਜਦੋਂ ਪੂਣੀ ਕਰਦੇ ਹੋਏ ਤੁਹਾਨੂੰ ਦਿਖਾਇਆ ਸੀ, ਉਹ ਮੋਟਾ ਪਾਸਾ ਜਿਹੜਾ ਕਿ ਆਪਣੀ ਹੁਣ ਦਸਤਾਰ ਦੇ ਉੱਪਰ ਵਾਲੀ ਸਾਈਡ ਆਏਗਾ। ਮੋਟਾ ਪਾਸਾ ਜਿਹੜਾ ਕਿ ਉਹ ਆਪਾਂ ਉੱਪਰ ਵਾਲੀ ਸਾਈਡ ਰੱਖਣਾ ਹੈ ਅਤੇ ਪਤਲਾ ਪਾਸਾ ਆਪਾਂ ਥੱਲੇ ਵਾਲੀ ਸਾਈਡ ਰੱਖਦੇ ਹੋਏ ਜਿਹੜੇ ਕਿ ਲੜ ਨੂੰ ਚੰਗੀ ਤਰ੍ਹਾਂ ਘੁਮਾਉਣ ਤੋਂ ਬਾਅਦ ਆਪਾਂ ਜਿਹੜਾ ਕਿ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਆਪਾਂ ਇਸ ਲੜ ਨੂੰ ਉਂਗਲੀ ਅਤੇ ਅੰਗੂਠੇ ਨਾਲ ਨੋਜ਼ ਦੇ ਸੈਂਟਰ 'ਚੋਂ ਮੋੜ ਕੇ ਜਿਹੜਾ ਕਿ ਨੱਕ ਦੀ ਸੇਧ ਦੇ ਵਿੱਚ ਆਪਾਂ ਆਪਣੇ ਹਰੇਕ ਲੜ ਮੋੜਨੇ ਆ। ਇਹ ਗੱਲ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਹਰੇਕ ਲੜ ਜਿਹੜੇ ਕਿ ਨੱਕ ਦੀ ਸੇਧ ਦੇ ਵਿੱਚ ਮੋੜਨੇ ਆ ਅਤੇ ਆਪਾਂ ਇਸ ਲੜ ਨੂੰ ਜਿਹੜਾ ਕਿ ਉਂਗਲੀ ਅਤੇ ਅੰਗੂਠੇ ਨਾਲ ਜਿਹੜੇ ਕਿ ਮੋੜ ਕੇ ਚੰਗੀ ਤਰ੍ਹਾਂ ਲਗਾ ਦੇਣਾ ਹੈ। ਅਤੇ ਤੀਸਰਾ ਲੜ ਆਪਣਾ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਪਹਿਲਾ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਥੱਲੇ ਲਗਾਉਣਾ ਹੈ। ਹਰੇਕ ਲੜ ਜਿਹੜੇ ਕਿ ਆਪਣੇ ਉੱਪਰੋਂ ਆਉਣਗੇ ਥੋੜ੍ਹੇ ਥੋੜ੍ਹੇ ਆਪਾਂ ਨੀਵੇਂ ਕਰਦੇ ਜਾਣਾ ਆ। ਅਤੇ ਆਪਣਾ ਤੀਸਰਾ ਲੜ ਵੀ ਉਸੇ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਬੈਕ ਤੋਂ ਪਿੰਚ ਕਰਕੇ ਜਿਹੜੇ ਕਿ ਆਪਾਂ ਉੱਪਰੋਂ ਪਹਿਲਾ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਥੱਲੇ ਲਗਾਉਣਾ ਹੈ। ਉਸ ਤੋਂ ਥੋੜ੍ਹਾ ਥੱਲੇ ਲਗਾਉਣ ਤੋਂ ਬਾਅਦ ਆਪਾਂ ਜਿਹੜੀ ਕਿ ਜਦੋਂ ਆਪਾਂ ਮੂਹਰੇ ਲੜ ਮੋੜਨੇ ਆ, ਆਪਾਂ ਲੜ ਨੂੰ ਜਿਹੜਾ ਕਿ ਚੌੜਾ ਕਰਕੇ ਪੂਣੀ ਦਾ ਮੋਟਾ ਪਾਸਾ ਉੱਪਰ ਰੱਖਦੇ ਹੋਏ ਅਤੇ ਪਤਲਾ ਪਾਸਾ ਥੱਲੇ ਰੱਖਦੇ ਹੋਏ ਨੱਕ ਦੀ ਸੇਧ ਦੇ ਵਿੱਚ, ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਆਪਣੇ ਸਾਰੇ ਲੜ ਜਿਹੜੇ ਕਿ ਨੇ ਇੱਕ ਸਾਈਡ ਤੋਂ ਹੀ ਨਿਕਲਣ, ਮਤਲਬ ਇੱਕ ਪਾਸਿਓਂ ਹੀ ਨਿਕਲਣ, ਮਤਲਬ ਆਪਣੇ ਇੱਕ ਸਾਈਡ ਤੋਂ ਹੀ ਜਿਹੜੇ ਕੀ ਨੇ ਲੜ ਨਿਕਲਣੇ ਚਾਹੀਦੇ ਹਨ। ਅਤੇ ਆਪਾਂ ਜਿਹੜਾ ਕੀ ਹੈ ਲੜ ਨੂੰ ਉਂਗਲੀ ਅਤੇ ਅੰਗੂਠੇ ਨਾਲ ਮੋੜ ਕੇ ਜਿਹੜਾ ਕੀ ਹੈ ਤੀਸਰਾ ਲੜ ਆਪਾਂ ਲਗਾ ਦੇਣਾ ਹੈ। ਅਤੇ ਜਦੋਂ ਵੀ ਆਪਾਂ ਬਾਜ ਨਾਲ ਜਿਹੜੇ ਕਿ ਪੇਚਾਂ ਦੇ ਵਿੱਚ ਸਫਾਈ ਕਰਨੀ ਹੈ, ਆਪਾਂ ਇੱਕ ਗੱਲ ਦਾ ਬਹੁਤ ਧਿਆਨ ਰੱਖਣਾ ਕਿ ਜਦੋਂ ਵੀ ਆਪਾਂ ਬਾਜ ਫੇਰਨਾ ਹੈ, ਬਾਜ ਜਿੱਥੋਂ ਆਪਾਂ ਆਪਣੀ ਜਿਹੜੀ ਕਿ ਪੱਗ ਦੀ ਨੋਕ ਬਣਦੀ ਹੈ, ਨੋਜ਼ ਦਾ ਸੈਂਟਰ ਜਿੱਥੋਂ ਆਪਾਂ ਸਾਰੇ ਲੜ ਮੋੜਦੇ ਹਾਂ, ਆਪਣੇ ਸਾਰੇ ਲੜ ਇੱਕ ਤਾਂ ਉੱਥੋਂ ਹੀ ਆਪਣੇ ਜਿਹੜੀ ਕਿ ਪੱਗ ਦੀ ਨੋਕ ਤੋਂ ਆਪਣੇ ਸਾਰੇ ਲੜ ਨਿਕਲਣੇ ਚਾਹੀਦੇ ਨੇ। ਨਾ ਕੋਈ ਆਪਣਾ ਲੜ ਕੋਈ ਲੜ ਉੱਪਰੋਂ ਨਿਕਲਦਾ ਹੈ ਜਾਂ ਕੋਈ ਲੜ ਥੱਲਿਓਂ ਨਿਕਲਦਾ, ਆਪਾਂ ਐਵੇਂ ਨਹੀਂ ਕਰਨਾ। ਆਪਾਂ ਹਰੇਕ ਲੜ ਜਿਹੜੀ ਕਿ ਨੱਕ ਦੀ ਸੇਧ ਦੇ ਵਿੱਚ ਮੋੜਨੇ ਆ।
ਜਿਸ ਨਾਲ ਆਪਣੀ ਜਿਹੜੀ ਕਿ ਪੱਗ ਦੇ ਸਾਰੇ ਲੜ ਬਰਾਬਰ ਹੋਣ। ਅਤੇ ਆਪਾਂ ਜਦੋਂ ਵੀ ਆਪਣੇ ਲੜ ਲਗਾਉਣੇ ਆ ਤਾਂ ਆਪਾਂ ਆਪਣੇ ਲੜਾਂ ਦਾ ਫਾਸਲਾ ਜਿਹੜਾ ਕਿ ਆ ਹਮੇਸ਼ਾ ਆਪਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਣੀ ਜਿਹੜੀ ਕਿ ਪੱਗ ਜਿਹੜੇ ਲੜਾਂ ਦਾ ਫਾਸਲਾ ਉਹ ਹਮੇਸ਼ਾ ਬਰਾਬਰ ਹੋਵੇ। ਕਈ ਵੀਰ ਕੀ ਕਰਦੇ ਹਨ ਕਿ ਉਹਨਾਂ ਦੇ ਨਾ ਪੇਚਾਂ ਦਾ ਫਾਸਲਾ ਵੱਧ ਘੱਟ ਹੁੰਦਾ ਹੈ ਅਤੇ ਫਿਰ ਉਹ ਬਾਅਦ ਦੇ ਵਿੱਚ ਲੜ ਨੂੰ ਖਿੱਚੀ ਜਾਂਦੇ ਆ ਥੱਲੇ ਨੂੰ ਵੀ ਸਾਡੇ ਪੇਚ ਦਾ ਫਾਸਲਾ ਇਹਦਾ ਵੱਧ ਹੋ ਗਿਆ, ਘੱਟ ਹੋ ਗਿਆ। ਅਤੇ ਆਪਾਂ ਜਦੋਂ ਵੀ ਆਪਾਂ ਲੜ ਲਗਾਉਣੇ ਆ, ਆਪਾਂ ਪਹਿਲਾਂ ਹੀ ਜਿਹੜੀ ਕਿ ਆਪਣਾ ਫਾਸਲਾ ਆਪਾਂ ਦੇਖ ਕੇ ਲਗਾਉਣਾ ਲੜ ਦਾ, ਵੀ ਆਪਣਾ ਪਹਿਲਾਂ ਹੀ ਲੜਾਂ ਦਾ ਫਾਸਲਾ ਬਰਾਬਰ ਹੋਵੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀਰ, ਜਿਵੇਂ ਇਸ ਵੀਰ ਨੇ ਆਪਣੇ ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਜਿਹੜੇ ਕਿ ਲੜ ਲਗਾਉਣੇ ਆ। ਤਾਂ ਆਪਣਾ ਜਿਹੜਾ ਇਹ ਚੌਥਾ ਲੜ ਵੀ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਦੂਜਾ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਨੀਵਾਂ ਲਗਾਉਣਾ ਹੈ। ਉਸ ਤੋਂ ਜਿਹੜਾ ਕਿ ਲੜ ਥੱਲੇ ਲਗਾਉਣ ਤੋਂ ਬਾਅਦ ਆਪਾਂ ਨੱਕ ਦੀ ਸੇਧ ਦੇ ਵਿੱਚ ਜਿਹੜਾ ਕਿ ਆਪਾਂ ਲੜ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋੜ ਕੇ, ਅਤੇ ਜਦੋਂ ਵੀ ਆਪਾਂ ਆਪਣਾ ਲੜ ਮੋੜਨਾ ਹੈ ਤਾਂ ਆਪਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਜਿੱਥੋਂ ਆਪਾਂ ਲੜ ਥੱਲਿਓਂ ਮੋੜਦੇ ਹਾਂ, ਉੱਥੋਂ ਹੀ ਆਪਾਂ ਜਿਹੜੇ ਕਿ ਉੱਪਰੋਂ ਵੀ ਲੜ ਨੂੰ ਜ਼ਰੂਰ ਮੋੜਨਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਹਰੇਕ ਲੜ ਥੱਲਿਓਂ ਅਤੇ ਉੱਤੋਂ ਵੀ ਜ਼ਰੂਰ ਮੋੜਨਾ ਹੈ। ਜੇਕਰ ਆਪਾਂ ਲੜ ਜਿਹੜੇ ਕਿ ਉੱਤੋਂ ਨਹੀਂ ਮੋੜਦੇ ਤਾਂ ਕਈ ਵਾਰ ਜਿਹੜੀ ਕਿ ਦਸਤਾਰ ਉੱਚੀ ਉੱਚੀ ਟਾਈਪ ਹੋ ਜਾਂਦੀ ਹੈ, ਤਿੱਖੀ ਹੋਣ ਲੱਗ ਜਾਂਦੀ ਹੈ, ਉਸ ਨਾਲ ਜਿਹੜੀ ਕਿ ਦਸਤਾਰ ਦੀ ਸ਼ੇਪ ਨਹੀਂ ਬਣਦੀ। ਤਾਂ ਆਪਾਂ ਜਦੋਂ ਵੀ ਹਰੇਕ ਲੜ ਮੋੜਦੇ ਹਾਂ, ਆਪਾਂ ਲੜ ਜਿਹੜੇ ਕਿ ਉੱਪਰੋਂ ਵੀ ਜ਼ਰੂਰ ਮੋੜਦੇ ਹਾਂ ਅਤੇ ਆਪਾਂ ਥੱਲਿਓਂ ਅਤੇ ਉੱਪਰਲੀ ਸਾਈਡ ਤੋਂ ਵੀ ਆਪਣੇ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਜਿੱਥੇ ਆਪਾਂ ਥੱਲੜੇ ਪੇਚਾਂ ਦਾ ਫਾਸਲਾ ਵੀ ਬਰਾਬਰ ਰੱਖਦੇ ਹਾਂ, ਉੱਥੇ ਹੀ ਆਪਾਂ ਜਿਹੜੇ ਕਿ ਉੱਤਰਲੇ ਪੇਚਾਂ ਦਾ ਫਾਸਲਾ ਵੀ ਬਰਾਬਰ ਰੱਖਣਾ ਹੈ। ਅਤੇ ਹੁਣ ਆਪਣਾ ਪੰਜਵਾਂ ਲੜ ਵੀ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਕਿ ਆਪਾਂ ਆਪਣਾ ਉੱਪਰੋਂ ਦੂਜਾ ਲੜ ਲਗਾਇਆ ਸੀ, ਜਿਹੜਾ ਆਪਾਂ ਆਪਣਾ ਉੱਤੋਂ ਜਿਹੜਾ ਕਿ ਤੀਜਾ ਲੜ ਲਗਾਇਆ ਸੀ ਉਸ ਤੋਂ ਥੱਲੇ ਲਗਾਉਣਾ ਹੈ। ਜਿਹੜਾ ਆਪਾਂ ਆਪਣਾ ਉੱਪਰੋਂ ਤੀਜਾ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਥੱਲੇ ਲਗਾਉਣਾ ਹੈ। ਥੱਲੇ ਲਗਾਉਣ ਤੋਂ ਬਾਅਦ ਆਪਣੇ ਨੋਜ਼ ਦੇ ਸੈਂਟਰ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੇ ਹਰੇਕ ਲੜ ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਮੋੜਿਆ। ਇਹ ਲੜ ਵੀ ਨੋਜ਼ ਦੇ ਸੈਂਟਰ ਦੇ ਵਿੱਚ ਮੋੜ ਕੇ ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਲੜ ਨੂੰ ਚੌੜਾ ਕਰਕੇ ਜਿਹੜਾ ਕਿ ਆਪਾਂ ਲੜ ਨੂੰ ਉੱਪਰੋਂ ਵੀ ਚੰਗੀ ਤਰ੍ਹਾਂ ਦੱਬ ਕੇ, ਜਿਸ ਨਾਲ ਆਪਣੀ ਦਸਤਾਰ ਦੀ ਸ਼ੇਪ ਵੀ ਬਹੁਤ ਸੋਹਣੀ ਬਣਦੀ ਹੈ। ਜੇਕਰ ਆਪਾਂ ਆਪਣੇ ਹਰੇਕ ਲੜ ਉੱਪਰੋਂ ਵਧੀਆ ਦੱਬਾਂਗੇ, ਚੰਗੀ ਤਰ੍ਹਾਂ ਦੱਬਾਂਗੇ, ਤਾਂ ਆਪਣੀ ਦਸਤਾਰ ਦੀ ਸ਼ੇਪ ਵੀ ਉਨੀ ਹੀ ਵਧੀਆ ਬਣੂਗੀ। ਅਤੇ ਆਪਾਂ ਇੱਕ ਗੱਲ ਦਾ ਵੀ ਹੋਰ ਧਿਆਨ ਰੱਖਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਪੱਗ ਸਜਾ ਰਹੀ ਹੈ, ਪੱਗ ਸਜਾ ਰਹੇ ਹਾਂ, ਤਾਂ ਆਪਾਂ ਇਹ ਗੱਲ ਦਾ ਵੀ ਜ਼ਰੂਰ ਧਿਆਨ ਰੱਖਣਾ ਕਿ ਆਪਣੀ ਜਿਹੜੀ ਕਿ ਪੱਗ ਦੇ ਲੜ ਨੇ ਉਹ ਨਾ ਦੋਨੇ ਅੱਖਾਂ 'ਤੇ ਬਰਾਬਰ ਹੋਣੇ ਚਾਹੀਦੇ ਆ, ਨਾ ਕੋਈ ਲੜ ਇੱਕ ਅੱਖ 'ਤੇ ਵੱਧ ਹੋਵੇ, ਨਾ ਕੋਈ ਘੱਟ ਹੋਵੇ। ਆਪਾਂ ਹਮੇਸ਼ਾ ਜਿਹੜੀ ਕਿ ਲੜ ਆਪਣੀ ਅੱਖ 'ਤੇ ਵੀ ਜਿਹੜੀ ਕਿ ਵੱਧ ਘੱਟ ਨਹੀਂ ਰੱਖਣੇ। ਆਪਾਂ ਇਹ ਚੀਜ਼ ਦਾ ਵੀ ਪੂਰਾ ਧਿਆਨ ਰੱਖਣਾ ਕਿ ਆਪਣੀ ਲੜ ਕਿ ਆਪਣੀ ਅੱਖ 'ਤੇ ਨਾ ਕੋਈ ਲੜ ਵੱਧ ਹੋਵੇ, ਨਾ ਘੱਟ ਹੋਵੇ। ਆਪਣੀ ਜੇਕਰ ਆਪਣੀ ਇੱਧਰਲੀ ਅੱਖ 'ਤੇ ਵੀ ਫਾਸਲਾ ਘੱਟ ਹੈ ਜਾਂ ਵੱਧ ਹੈ, ਉਸ ਹਿਸਾਬ ਨਾਲ ਨਾ ਆਪਾਂ ਕਿਸੇ ਵੀ ਲੜ ਦਾ ਫਾਸਲਾ ਵੱਧ ਘੱਟ ਨਹੀਂ ਕਰਨਾ। ਆਪਾਂ ਹਮੇਸ਼ਾ ਜਿਹੜੇ ਕਿ ਲੜਾਂ ਦਾ ਫਾਸਲਾ ਬਰਾਬਰ ਰੱਖਣਾ ਹੈ। ਅਤੇ ਛੇਵਾਂ ਲੜ ਵੀ ਆਪਣਾ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਚੌਥਾ ਲੜ ਲਗਾਇਆ ਸੀਗਾ, ਉਸ ਤੋਂ ਥੋੜ੍ਹਾ ਥੱਲੇ ਲਗਾਉਣਾ ਹੈ। ਅਤੇ ਆਪਾਂ ਜਦੋਂ ਵੀ ਹਰੇਕ ਲੜ ਲਗਾਉਣਾ ਹੈ, ਆਪਾਂ ਹਰੇਕ ਲੜ ਨੂੰ ਜਿਹੜੇ ਕਿ ਅੱਖ ਤੱਕ ਜ਼ਰੂਰ ਖੋਲ੍ਹਣਾ ਹੈ। ਇਸ ਨਾਲ ਅੱਖ ਤੱਕ ਖੋਲ੍ਹਣ ਦਾ ਇਹ ਫਾਇਦਾ ਹੁੰਦਾ ਕਿ ਜਿਹੜਾ ਆਪਾਂ ਲੜ ਅੱਖ ਤੱਕ ਖੋਲ੍ਹਦੇ ਹਾਂ ਅਤੇ ਆਪਾਂ ਜਿਹੜਾ ਕਿ ਅਗਲਾ ਲੜ ਉਹ ਤੋਂ ਹੋਰ ਲਗਾਉਣਾ ਹੈ, ਉਹ ਜਿਹੜਾ ਆਪਣਾ ਅੱਖ ਤੱਕ ਖੋਲ੍ਹਿਆ ਹੋਇਆ ਲੜ ਉਹ ਅਗਲੇ ਲੜ ਨੂੰ ਜਿਹੜਾ ਕਿ ਉਸ ਦੇ ਉੱਤੇ ਸਟੈਂਡ ਕਰ ਲੈਂਦਾ ਹੈ। ਮਤਲਬ ਦੂਸਰਾ ਲੜ ਜਿਹੜਾ ਆਪਾਂ ਲਗਾਉਣਾ ਹੈ, ਉਹ ਜਿਹੜਾ ਕਿ ਲੜ ਉਸ ਦੇ ਉੱਪਰ ਖੜ੍ਹਿਆ ਰਹਿੰਦਾ ਹੈ ਅਤੇ ਆਪਣੀ ਜਿਹੜੀ ਕਿ ਪੱਗ ਦੇ ਵਿੱਚ ਡੁੰਗ ਵੀ ਨਹੀਂ ਪੈਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਹਮੇਸ਼ਾ ਇਹ ਗੱਲ ਦਾ ਵੀ ਧਿਆਨ ਜ਼ਰੂਰ ਰੱਖਣਾ ਹੈ ਕਿ ਆਪਣੀ ਜਿਹੜੀ ਕਿ ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜੇ ਕਿ ਥੱਲੜਲੀ ਸਾਈਡ ਅਤੇ ਬੰਦ ਪਾਸਾ ਉੱਪਰਲੀ ਸਾਈਡ ਹੋਣਾ ਚਾਹੀਦਾ। ਕਈ ਵੀਰ ਕੀ ਕਰਦੇ ਨੇ, ਉਹਨਾਂ ਦਾ ਜਿਹੜਾ ਕਿ ਖੁੱਲ੍ਹਦਾ ਪਾਸਾ ਉਹ ਉੱਪਰਲੀ ਸਾਈਡ ਰੱਖ ਲੈਂਦੇ ਆ ਅਤੇ ਬੰਦ ਪਾਸਾ ਥੱਲੜੀ ਸਾਈਡ ਰੱਖ ਲੈਂਦੇ ਆ। ਫਿਰ ਉਹ ਵੀਰ ਕਹਿੰਦੇ ਕਿ ਸਾਡੇ ਜਿਹੜੇ ਕਿ ਪੇਚ ਮੋਟੇ ਮੋਟੇ ਬਣੀ ਜਾਂਦੇ ਆ। ਆਪਾਂ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਆਪਣੇ ਜਿਹੜੇ ਕਿ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੜਲੀ ਸਾਈਡ ਹੋਣਾ ਚਾਹੀਦਾ ਅਤੇ ਬੰਦ ਪਾਸਾ ਜਿਹੜੇ ਕਿ ਉੱਪਰਲੀ ਸਾਈਡ ਹੋਣਾ ਚਾਹੀਦਾ, ਅਤੇ ਤਾਂ ਹੀ ਤੁਹਾਡੇ ਪੇਚ ਪਤਲੇ ਬਣਨਗੇ। ਉਹਦੇ ਕਈ ਵੀਰ ਕਈ ਕਰਦੇ, ਅੱਧੇ ਵੀਰ ਕੀ ਕਰਦੇ ਹਨ, ਉਹ ਮੋਟਾ ਪਾਸਾ ਥੱਲੜੀ ਸਾਈਡ ਰੱਖ ਲੈਂਦੇ ਆ, ਤਾਂ ਕਰਕੇ ਜਿਹੜੇ ਕਿ ਜਦੋਂ ਵੀ ਉਹ ਲੜ ਮੋੜਦੇ ਆ ਤਾਂ ਉਹਨਾਂ ਦੇ ਲੜ ਜਿਹੜੇ ਕਿ ਮੋਟੇ ਬਣ ਜਾਂਦੇ ਨੇ, ਤਾਂ ਕਰਕੇ ਉਹਨਾਂ ਦੇ ਪੇਚ ਕੀ ਸੈੱਟ ਨਹੀਂ ਆਉਂਦੇ ਫਿਰ। ਇਸ ਲਈ ਆਪਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਹਮੇਸ਼ਾ ਵੀ ਆਪਾਂ ਆਪਣੀ ਪੂਣੀ ਦਾ ਖੁੱਲ੍ਹਾ ਪਾਸਾ ਜਿਹੜਾ ਕਿ ਹਮੇਸ਼ਾ ਥੱਲੜੀ ਸਾਈਡ ਰੱਖਣਾ ਹੈ ਅਤੇ ਬੰਦ ਪਾਸਾ ਉੱਪਰਲੀ ਸਾਈਡ। ਚਾਹੇ ਆਪਾਂ ਪੇਚਾਂ ਵਾਲੀ ਦਸਤਾਰ ਸਜਾ ਰਹੇ ਹਾਂ, ਚਾਹੇ ਵਲਾਂ ਵਾਲੀ, ਜਿਹੜੀ ਮਰਜ਼ੀ ਦਸਤਾਰ ਸਜਾ ਰਹੇ ਹਾਂ, ਆਪਾਂ ਜਿਹੜਾ ਕਿ ਪੂਣੀ ਦਾ ਖੁੱਲ੍ਹਦਾ ਪਾਸਾ ਹਮੇਸ਼ਾ ਥੱਲੜੀ ਸਾਈਡ ਅਤੇ ਬੰਦ ਪਾਸਾ ਉੱਪਰਲੀ ਸਾਈਡ ਰੱਖਣਾ ਹੈ। ਅਤੇ ਆਪਾਂ ਛੇਵਾਂ ਲੜ ਵੀ ਇਸੇ ਤਰ੍ਹਾਂ ਨੋਜ਼ ਦੇ ਸੈਂਟਰ ਦੇ ਵਿੱਚ ਮੋੜ ਮੋੜ ਕੇ, ਉਂਗਲੀ ਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋੜ ਕੇ, ਥੱਲਿਓਂ ਵੀ ਦੱਬ ਕੇ ਅਤੇ ਉੱਪਰੋਂ ਵੀ ਜਿਹੜਾ ਕਿ ਚੰਗੀ ਤਰ੍ਹਾਂ ਦੱਬ ਕੇ ਜਿਹੜਾ ਕਿ ਆਪਾਂ ਲੜ ਨੂੰ ਲਗਾਉਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਜਿਹੜੇ ਕਿ ਜਿਹੜਾ ਵੀਰ ਦਸਤਾਰ ਸਜਾ ਰਿਹਾ ਉਸ ਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ ਅਤੇ ਉਹ ਵੀਰ ਵੀ ਜਿਹੜੇ ਕਿ ਹੋਰ ਨਵੇਂ ਨਵੇਂ ਦਸਤਾਰ ਸਜਾਉਣ ਲਈ ਮੋਟੀਵੇਟ ਹੁੰਦਾ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੇ Facebook page ਨੂੰ ਫੋਲੋ ਵੀ ਜ਼ਰੂਰ ਕਰ ਲਿਓ ਅਤੇ ਇਸ ਵੀਡੀਓ ਨੂੰ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਕਈ ਵੀਰ ਜਿਹੜੇ ਕਿ ਦਸਤਾਰ ਸਿੱਖ ਰਹੇ ਨੇ ਜਾਂ ਕਈ ਵੀਰ ਦਸਤਾਰ ਸਿੱਖਣਾ ਚਾਹੁੰਦੇ ਨੇ, ਉਹਨਾਂ ਵੀਰਾਂ ਤੱਕ ਜਿਹੜੀ ਕਿ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਉਹ ਵੀਰ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਕੀ ਹੈ ਕਈ ਵੀਰਾਂ ਨੂੰ ਦਸਤਾਰ ਸਜਾਉਣ ਦੇ ਵਿੱਚ ਪ੍ਰੋਬਲਮ ਵੀ ਆਉਂਦੀ ਆ ਅਤੇ ਜਿਹੜੇ ਵੀਰ ਦਸਤਾਰ ਸਿੱਖ ਰਹੇ ਨੇ ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਦਸਤਾਰ ਸਿੱਖ ਸਕਦੇ ਆ। ਅਤੇ ਜਿਹੜੇ ਵੀਰਾਂ ਨੂੰ ਜਿਹੜੀ ਕਿ ਕੋਈ ਵੀ ਦਸਤਾਰ ਸਜਾਉਣ ਦੇ ਵਿੱਚ, ਪਟਿਆਲਾ ਸ਼ਾਹੀ ਦਸਤਾਰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ base ਬੰਨ੍ਹਣ ਸਮੇਂ ਪ੍ਰੋਬਲਮ ਆਉਂਦੀ ਹੈ, ਪੂਣੀ ਕਰਨ ਸਮੇਂ ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਅਤੇ ਜੇਕਰ ਤੁਹਾਨੂੰ ਕੋਈ ਵੀ ਦਸਤਾਰ ਸਜਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤੁਸੀਂ ਜਿਹੜੀ ਕਿ ਆਪਣੀ ਪ੍ਰੋਬਲਮ ਜਿਹੜੀ ਕੀ ਹੈ ਤੁਸੀਂ ਕਮੈਂਟ ਕਰਨਾ ਆਪਣੀ ਪ੍ਰੋਬਲਮ, ਅਸੀਂ ਉਹ ਪ੍ਰੋਬਲਮ 'ਤੇ ਜਿਹੜੀ ਕੀ ਹੈ ਉਹ ਪ੍ਰੋਬਲਮ ਦਾ ਸੋਲਿਊਸ਼ਨ ਲੈ ਕੇ ਵੀਡੀਓ ਹਾਜ਼ਰ ਜ਼ਰੂਰ ਹੋਵਾਂਗੇ।
ਅਤੇ ਜਦੋਂ ਆਪਾਂ ਆਪਣਾ ਕਲਗੀ ਲੜ ਬੈਕ ਤੋਂ ਪਿੰਚ ਕਰਕੇ ਜਿਹੜੇ ਕਿ ਆਪਾਂ ਆਪਣਾ ਲੜ ਉੱਪਰੋਂ ਅਤੇ ਥੱਲਿਓਂ ਚੰਗੀ ਤਰ੍ਹਾਂ ਮੋੜ ਕੇ, ਤੁਸੀਂ ਦੇਖ ਸਕਦੇ ਹੋ, ਉੱਪਰੋਂ ਅਤੇ ਥੱਲਿਓਂ ਆਪਾਂ ਜਿਹੜਾ ਕਿ ਲੜ ਨੂੰ ਚੰਗੀ ਤਰ੍ਹਾਂ ਮੋੜ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਮੋੜਨ ਤੋਂ ਬਾਅਦ ਜਿਹੜਾ ਕਿ ਹੁਣ ਆਪਾਂ ਪੱਗ ਪਿੰਨ ਆਪਾਂ ਜਿਹੜਾ ਕਿ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ ਹੈ। ਕਈ ਵੀਰ ਕੀ ਕਰਦੇ ਹਨ, ਉਹ ਜਿਹੜਾ ਕਿ ਪੱਗ ਪਿੰਨ ਬਾਹਲਾ ਸੱਜੇ ਪਾਸੇ ਨੂੰ ਜਾਂ ਖੱਬੇ ਪਾਸੇ ਨੂੰ ਲਗਾ ਲੈਂਦੇ ਹਨ, ਜਿਨ੍ਹਾਂ ਨਾਲ ਉਹਨਾਂ ਦਾ ਲੜ ਜਿਹੜਾ ਕਿ ਟੇਢਾ ਲੱਗ ਜਾਂਦਾ ਹੈ। ਆਪਾਂ ਹਮੇਸ਼ਾ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਆਪਣਾ ਕਲਗੀ ਲੜ ਜਿਹੜਾ ਕੀ ਹੈ ਪੱਗ ਪਿੰਨ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ ਹੈ। ਹੁਣ ਆਪਾਂ ਇਹ ਲੜ ਜਿਹੜਾ ਕਿ ਪੱਗ ਪਿੰਨ ਦੇ ਥੱਲਿਓਂ ਲਿਆ ਕੇ ਸੱਜੇ ਪਾਸੇ ਵੱਲ ਨੂੰ ਜਿਹੜਾ ਕਿ ਲੜ ਮੋੜ ਦੇਣਾ ਹੈ। ਲੜ ਮੋੜਨ ਤੋਂ ਬਾਅਦ ਆਪਾਂ ਜਿਹੜਾ ਕੀ ਹੈ ਯਾਨੀ ਕਿ ਕਲਗੀ ਹੈ ਉਸ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਉਸ ਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਪਾ ਕੇ ਜਿਹੜਾ ਕਿ ਆਪਾਂ ਆਪਣੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੀ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੀਆਂ ਹੋਰ ਦਸਤਾਰਾਂ ਦੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਈ ਵੀਰ ਦਸਤਾਰ ਸਿੱਖਣਾ ਚਾਹੁੰਦੇ ਆ, ਕਈ ਵੀਰ ਦਸਤਾਰ ਸਿੱਖ ਰਹੇ ਨੇ ਜਾਂ ਕਈ ਵੀਰਾਂ ਨੂੰ ਦਸਤਾਰ ਸਿਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਅਤੇ ਜਿਹੜੇ ਵੀ ਦਸਤਾਰ ਸਿੱਖਣਾ ਚਾਹੁੰਦੇ ਆ, ਸਿੱਖ ਰਹੇ ਨੇ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਦਸਤਾਰ ਸਿੱਖ ਸਕਦੇ ਹਨ। ਅਤੇ ਜੇਕਰ ਤੁਹਾਨੂੰ ਕੋਈ ਵੀ ਦਸਤਾਰ ਸਿਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ, ਅਸੀਂ ਉਹ ਟੋਪਿਕ 'ਤੇ ਲੈ ਕੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਅਤੇ ਜਿਹੜਾ ਕਿ ਹੁਣ ਆਪਾਂ ਆਪਣਾ ਕਲਗੀ ਲੜ ਲਗਾਤਾ ਹੈ। ਅਤੇ ਜਦੋਂ ਵੀ ਆਪਾਂ ਪੇਚਾਂ ਦੇ ਵਿੱਚ ਬਾਜ ਫੇਰਨਾ ਹੈ ਤਾਂ ਆਪਾਂ ਜਿੱਥੋਂ ਆਪਾਂ ਆਪਣੇ ਸਾਰੇ ਲੜ ਮੋੜੇ ਸੀ, ਆਪਾਂ ਉੱਥੋਂ ਲੈ ਕੇ ਜਿਹੜੇ ਕਿ ਬਾਜ ਚੰਗੀ ਤਰ੍ਹਾਂ ਬੈਕ ਤੱਕ, ਅੱਗੇ ਤੋਂ ਲੈ ਕੇ ਪਿੱਛੇ ਤੱਕ ਆਪਾਂ ਬਾਜ ਜਿਹੜਾ ਕਿ ਚੰਗੀ ਤਰ੍ਹਾਂ ਪੇਚਾਂ ਦੇ ਵਿੱਚ ਫੇਰਨਾ ਹੈ। ਇਸ ਨਾਲ ਜਿਹੜੇ ਕਿ ਆਪਣੇ ਪੇਚਾਂ ਦੇ ਵਿੱਚ ਵੱਧ ਤੋਂ ਵੱਧ ਸਫਾਈ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਬਾਜ ਮੂਹਰੋਂ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜਾ ਕਿ ਆਪਾਂ ਆਪਣੇ ਸਾਰੇ ਇਕੱਲੇ ਇਕੱਲੇ ਲੜਾਂ ਦੇ ਵਿੱਚ ਬਾਜ ਫੇਰਨਾ ਹੈ। ਅਤੇ ਆਪਾਂ ਜਦੋਂ ਵੀ ਆਪਣੇ ਸਾਰੇ ਲੜ ਲਗਾਉਣੇ, ਆਪਾਂ ਆਪਣੇ ਜਿਹੜੇ ਕਿ ਲੜਾਂ ਦਾ ਫਾਸਲਾ ਜਿਹੜਾ ਕਿ ਹਮੇਸ਼ਾ ਬਰਾਬਰ ਰੱਖਣਾ ਹੈ, ਨਾ ਆਪਾਂ ਕਿਸੇ ਲੜ ਦਾ ਫਾਸਲਾ ਵੱਧ ਜਾਂ ਘੱਟ ਰੱਖਣਾ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਅਤੇ ਜਦੋਂ ਹੁਣ ਆਪਾਂ ਸਿਰ ਢੱਕਣਾ ਹੈ, ਜਿਹੜਾ ਆਪਾਂ ਪਹਿਲਾਂ ਲਗਾਇਆ ਸੀ ਉਹਨੂੰ ਚੰਗੀ ਤਰ੍ਹਾਂ ਖਿੱਚ ਕੇ ਉਸ ਲੜ ਨੂੰ ਉੱਪਰ ਵੱਲ ਨੂੰ ਖਿੱਚ ਕੇ ਜਿਹੜਾ ਕਿ ਆਪਾਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਲੜ ਨੂੰ ਖਿਲਾਰ ਕੇ ਆਪਾਂ ਜਿਹੜਾ ਕੀ ਹੈ ਲੜ ਨੂੰ ਖਿਲਾਰਨ ਤੋਂ ਬਾਅਦ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਬਾਜ ਨਾਲ ਜਿਹੜਾ ਕਿ ਆਪਾਂ ਆਪਣਾ ਸਿਰ ਕਵਰ ਕਰਨਾ ਹੈ। ਬਾਜ ਨਾਲ ਆਪਾਂ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਬਾਜ ਨਾਲ ਜਿਹੜਾ ਕਿ ਆਪਾਂ ਸਿਰ ਕਵਰ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਬੈਕ ਤੋਂ ਲੜ ਖਿੱਚ ਲੈਣਾ ਹੈ। ਖਿੱਚਣ ਦਾ ਇਹ ਫਾਇਦਾ ਹੁੰਦਾ ਕਿ ਜਿਹੜਾ ਆਪਾਂ ਸਿਰ ਢੱਕਿਆ ਉਹ ਆਪਣਾ ਟਾਈਟ ਹੋ ਜਾਂਦਾ ਹੈ। ਅਤੇ ਬੈਕ ਲੜ ਆਪਾਂ ਚੰਗੀ ਤਰ੍ਹਾਂ ਸੱਜੇ ਪਾਸੇ ਅਤੇ ਖੱਬੇ ਪਾਸਿਓਂ ਜਿਹੜਾ ਆਪਾਂ ਬੈਕ ਲੜ ਲਗਾਉਣਾ ਹੈ, ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਲੜ ਨੂੰ ਖਿੱਚ ਕੇ ਉਸ ਲੜ ਨੂੰ ਉਸੇ ਥਾਂ 'ਤੇ ਜਿਹੜਾ ਕਿ ਦੱਬ ਦੇਣਾ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਨਵੇਂ ਦਸਤਾਰਾਂ ਦੀਆਂ ਵੀਡੀਓ ਲੈ ਕੇ ਰੋਜ਼ ਹੀ ਹਾਜ਼ਰ ਹੁੰਦੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ, ਸਾਡੀ ਦਸਤਾਰ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।